ਆ ਕੀ ਬਾਈ ਦੇਖਣਾ ਹੀ ਨਹੀਂ ਨਹੀਂ ਸਹੀ ਆ। ਹਾਂ, ਉਹ ਉਧਰੋਂ ਵੀ ਕਾਲੀ ਯਾਰ, ਇੱਕ ਤਾਂ ਲਾਹ ਉਵੇਂ ਲਈ ਨਾ। ਇਹਨੂੰ ਕੀ ਹੋ ਗਿਆ ਯਾਰ? ਲੈ
ਇਹਦੇ ਨਾਲ ਪੰਜਾਹ ਰੁਪਈਏ ਦੇ ਹਿਸਾਬ ਨਾਲ ਆਪਾਂ ਚੁਕਾ ਲਾਂਗੇ।
ਮਾਡਲ ਆ ਸੌਖਣਾ ਇਹਦਾ ਸਾਲਾ ਆਵਾਜ਼ਾਂ ਹੀ ਕੱਢਦਾ। ਮੈਨੂੰ ਐ ਲੱਗਦਾ ਵੀ ਛੱਤੀ ਦੀ ਕਿਰਾਏ ਨੂੰ ਓਡਾ ਹੈ ਨਹੀਂਗਾ ਵੀ ਜਿਵੇਂ ਹਨਾ। ਚਲੋ ਵਧੀਆ। ਤੇ ਤੇਲ ਤੂਲ ਬਾਈ ਲੋਕਾਂ ਜਿੰਨਾ ਹੀ ਖਾਂਦਾ ਕਿ
ਨਹੀਂ ਬਈ, ਡੀਜ਼ਲ ਤਾਂ ਸੇਮ ਹੀ ਖਾਂਦੇ ਹੁੰਦੇ ਆ, ਸਾਰੇ ਹੀ ਸੇਮ ਖਾਂਦੇ ਹੁੰਦੇ ਆ ਟਰਾਲੇ ਤੇ, ਕੋਈ ਫਰਕ ਨਹੀਂ ਪਾਉਂਦਾ।
ਅੱਛਾ
ਕੋਈ ਵੀ ਕੋਈ ਮਰਜ਼ੀ ਕਹਦੇ ਮੇਰਾ ਘੱਟ ਖਾਂਦਾ, ਕੋਈ ਵੱਧ ਖਾਂਦਾ, ਇੱਕੋ ਜਿਹਾ ਖਾਂਦੇ ਆ ਸੇਮ।
ਨਹੀਂ ਹੋਰ ਜਵਾਰੀ ਵਾਧੂ ਐ ਰਾਜ ਰਾਜ ਲੱਗਣ ਦੇ ਪਾਣੀ ਕੁਛ ਨੀ ਹੁੰਦਾ। ਆਹ ਟਰਾਲੀ ਅੱਜ ਮਗਰ ਪਾਉਣੇ ਆ, ਇਹਨੇ ਉਹਦੇ ਦੇਖਣ ਹੀ ਨਹੀਂ ਦਿੱਤੀ ਤੇ ਹੁਣ ਦੋਵਾਂ ਦੇ ਫੇਰ ਡਰਾਈਵਰੀ ਵਿਖਾਉਣੀ ਪੈਣੀ ਆਪਾਂ ਨੂੰ। ਤਰੋ ਪਾ ਹੀ ਦਿੱਤੀਆਂ ਮਾਰ ਮਾਰ ਗੇੜੇ। ਚੱਲ ਬਈ ਜੱਟਾ ਚੱਕ ਕੇ ਪਰਲੇ ਬੰਨੇ ਲੰਘਾਂ ਨਾ। ਆ ਟਰਾਲੀ ਨੇ ਯਾਰ ਕਿੱਲੀ ਵਿੰਗੀ ਕਰਤੀ। ਇਹ ਪਾਉਣੇ ਆ ਉਹਨੇ ਬਾਈ ਮਿਲਿਆ ਛੱਤੀ ਦੀ ਵਾਲਾ। ਸਤਿ ਸ਼੍ਰੀ ਅਕਾਲ ਬਾਈ, ਹੋਰ ਕਾਇਮ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ।
ਇੱਥੋਂ ਹੀ ਆ ਬਾਈ?
ਹਾਂ ਨਹੀਂ ਹਾਂ ਬਾਈ, ਲੋਕਲ ਹੀ ਆ, ਨਾਲ ਲਾਗੇ ਪਿੰਡ ਹੈ।
ਅੱਛਾ ਲੱਗ ਗਈ, ਠੀਕ ਹੈ। ਤੇ ਵਧੀਆ ਚੱਲਦਾ ਮਿੱਟੀ ਤੇ ਕੰਮ?
ਹਾਂ ਬਾਈ ਵਧੀਆ।
ਯਾਰ ਮੈਂ ਤੁਹਾਡਾ Tractor ਇਹੀ ਵੇਣਾ, ਹੋਰ ਤਾਂ ਇੱਥੇ ਛੱਤੀ ਦੀ ਬਸ ਜਾਂ ਅੱਜ ਟੱਕਰਿਆ ਇੱਕ ਪਲੇਟਫਾਰਮ ਜਿਹਾ ਹਨਾ, ਜਾਂ ਤਾਂ ਤੁਸੀਂ ਲਾਈ ਜਾਂਦੇ ਨੇ ਗੇੜੇ।
ਹਾਂ ਛੱਤੀ ਦੀ। ਹਾਂ ਨਹੀਂ, ਟਰਾਲਿਆਂ ਤੇ ਸਾਡੇ ਕੋਲ ਦੋਆਂ ਤਿੰਨਾਂ ਕੋਲ ਛੱਤੀ ਦੀ।
ਊਂ ਘੱਟ ਆ ਛੱਤੀ ਦੀ ਹਨਾ ਆਮ ਤਾਂ ਜ਼ਿਆਦੇ।
ਹਾਂ ਹਾਂ ਹਾਂ, ਏਰੀਏ ਏਰੀਏ ਦਾ ਫਰਕ ਹੁੰਦਾ ਬਾਈ।
ਹਾਂ, ਜਿਵੇਂ ਉਹ ਜੌਂਡੀਅਰ ਤੇ ਸਵਰਾਜ ਜ਼ਿਆਦੇ ਫਿਰਦਾ।
ਹਾਂ ਹਾਂ ਬਾਈ।
ਊਂ ਚੰਗਾ ਚੱਲਦਾ ਬਾਈ ਤੇ ਵਧੀਆ ਪੈ ਜਾਂਦਾ ਕੋਈ ਦਿਹਾੜੀ ਇਹਦੇ ਤੇ?
ਹਾਂ ਬਾਈ ਵਧੀਆ। ਹਾਂ ਬਾਈ ਵਧੀਆ, ਡੰਗ ਲੈ ਜਾਂਦਾ ਵਧੀਆ।
ਅੱਛਾ, ਇਧਰੋਂ ਨਾਲੀ ਚੋਂ ਕਿੱਥੋਂ ਜੇ ਲਿਆਉਣੇ ਹੁੰਦੇ ਬਾਈ ਯਾਰ?
ਨਾਲੀ ਦੇ ਵਿੱਚੋਂ ਹੀ ਲਿਆਉਂਦੇ ਜਮਾਂ ਖਾਲ।
ਇਹ ਨਾਲੀ ਦੇ ਵਿੱਚ ਕਿਵੇਂ ਪਤਾ ਲੱਗਦਾ ਵਿੱਚ ਜਾਵੜੇ? ਕੱਲ ਅਸੀਂ ਗਏ ਤੂੜੀ ਬਣਾਉਣ ਤਾਂ ਉਹਨਾਂ ਦੇ ਤਾਂ ਨਾਲੀ ਦਾ ਏਰੀਆ ਹੀ ਹੈ ਕਿਉਂ ਉਹਦੇ ਕੰਢੇ 'ਚ ਲੰਘਣੇ ਪੈਂਦੇ ਆ ਮੰਨ ਲਾ।
ਹਾਂ ਕੰਢੇ ਬੱਟਾਂ ਬਾਈ ਉਹਦੇ ਵਿੱਚ।
ਹਾਂ, ਵੱਟਾਂ ਜਿਵੇਂ ਦਰਿਆ ਦੀਆਂ ਹੁੰਦੀਆਂ।
ਹਾਂ ਬਾਈ।
ਅੱਛਾ ਐ ਆ, ਉੱਥੋਂ ਲੋਕ ਪਟਾਈ ਜਾਂਦੇ ਰਹਿੰਦੇ ਹੁਣ ਹੈਂ।
ਹਾਂ ਬਾਈ।
ਠੀਕ ਹੈ। ਇਹ ਕਿੰਨੇ ਚ ਲਾਉਣੇ ਇੱਕ ਬਾਈ ਤੁਸੀਂ ਟਰਾਲਾ?
ਇਹਦਾ ਬਾਈ ਰੇਟ ਤੇ ਹੈਗਾ ਵੀਹ ਸੱਤਰ ਦੇ ਚੱਲੀ ਜਾਂਦੇ ਹੈਗੇ।
ਵੀਹ ਸੱਤਰ ਮਤਲਬ ਬਈ।
ਇੱਕ ਸੌ ਵੀਹ ਸੱਤਰ ਦਾ ਰੇਟ ਆ, ਇੱਕ ਕਿਲੋਮੀਟਰ ਦੇ ਇੱਕ ਸੌ ਵੀਹ ਰੁਪਏ ਪਹਿਲੇ ਦੇ, ਫਿਰ ਸੱਤਰ ਸੱਤਰ।
ਠੀਕ ਹੈ, ਤੁਸੀਂ ਆਪਦਾ ਉਹ ਕਰਾਇਆ ਤੇ ਉਹ ਗਾਂ ਭਰਾਈ ਅਗਲੇ ਦਾ ਸਾਰਾ ਉਹ ਠੇਕੇਦਾਰ ਦਾ।
ਹਾਂ ਉਹ ਬਾਈ ਦੀ ਅਗਲੇ। ਹਾਂ ਉਹ ਮਸ਼ੀਨ ਦੀ।
ਠੀਕ ਹੈ, ਉਦੋਂ ਬਾਅਦ ਸੱਤਰ ਰੁਪਈਏ। ਠੀਕ ਹੈ, ਸਹੀ ਹੈ ਫਿਰ ਤਾਂ।
ਹਾਂ।
ਚਲੋ ਵਧੀਆ। ਤੇ ਤੇਲ ਤੂਲ ਬਾਈ ਲੋਕਾਂ ਜਿੰਨਾ ਹੀ ਖਾਂਦਾ ਕਿ?
ਨਹੀਂ ਬਈ, ਡੀਜ਼ਲ ਤਾਂ ਸੇਮ ਹੀ ਖਾਂਦੇ ਹੁੰਦੇ ਆ, ਸਾਰੇ ਹੀ ਸੇਮ ਖਾਂਦੇ ਹੁੰਦੇ ਆ ਟਰਾਲੇ ਤੇ, ਕੋਈ ਫਰਕ ਨਹੀਂ ਪਾਉਂਦਾ।
ਅੱਛਾ
ਕੋਈ ਵੀ ਕੋਈ ਮਰਜ਼ੀ ਕਹਦੇ ਮੇਰਾ ਘੱਟ ਖਾਂਦਾ, ਕੋਈ ਵੱਧ ਖਾਂਦਾ, ਇੱਕੋ ਜਿਹਾ ਖਾਂਦੇ ਆ ਸੇਮ।
ਨਹੀਂ। ਪਰ ਯਾਰ ਯਾਰ ਸਾਡਾ ਤਾਂ ਚੱਲ Tractor ਪੁਰਾਣਾ, ਮੈਨੂੰ ਤਾਂ ਨਾ ਟਰਾਲੀ ਤੇ ਇਹ ਆਪਣੇ ਵਾਲਾ ਬਈ ਹੁਣ ਪੰਜ ਮਾਡਲ ਆ ਸੌਖਣਾ, ਇਹਦਾ ਸਾਲਾ ਆਵਾਜ਼ਾਂ ਹੀ ਕੱਢਦਾ। ਮੈਨੂੰ ਐ ਲੱਗਦਾ ਵੀ ਛੱਤੀ ਦੀ ਕਿਰਾਏ ਨੂੰ ਓਡਾ ਹੈ ਨਹੀਂਗਾ ਵੀ ਜਿਵੇਂ ਹਨਾ। ਤੇ ਵਧੀਆ ਚੱਲਦਾ।
ਨਹੀਂ ਬਈ ਯਾਰ ਵਧੀਆ ਚੱਲੀ ਜਾਂਦਾ। ਹਾਂ
ਮੈਨੂੰ ਐ ਲੱਗਦਾ ਵੀ ਛੱਤੀ ਦੀ ਨਹੀਂ ਆਵਾਜ਼ ਬੂਝ ਆਉਂਦੀ ਇਹਦੀ ਤਾਂ ਨਹੀਂ ਆਉਂਦੀ ਨੀ ਨਵਾਂ ਕਰਕੇ।
ਨਹੀਂ ਯਾਰ ਇੰਨੀ ਤਾਂ ਨਹੀਂ ਆਉਂਦੀ, ਜਿਵੇਂ ਮੀਡੀਅਮ ਗੇਅਰਾਂ 'ਚ ਤਾਂ ਆਉਂਦੀ ਹੈ, ਹਾਈ ਲੋ ਜਿਵੇਂ ਚ ਜਿਵੇਂ ਨਹੀਂ ਆਉਂਦੀ, ਕੋਈ ਚੱਕਰ।
ਅੱਛਾ, ਮਹਿਸੂਸ ਨਹੀਂ। ਹਾਂ ਠੀਕ ਆ, ਚੱਲ ਵਧੀਆ ਫਿਰ ਤਾਂ। ਉਹ ਸਾਡੇ ਵਾਲਾ ਤਾਂ ਅਸੀਂ ਤਾਂ ਮਿੱਟੀ ਦੀ ਟਰਾਲੀ ਲੈਣ ਜਾ ਵੜ ਗਏ ਨਾ, ਜਮਾਂ ਹੀ ਨਹੀਂ ਆਉਂਦਾ ਨਾ ਸਵਾਦ ਆਉਂਦਾ ਯਾਰ। ਗੇਰਾਂ ਗੂਰਾਂ ਜਾਂ ਚ ਇੱਕ ਪੁਰਾਣਾ ਮਾਡਲ ਐਕਸ Tractor ਹੋਣਾ ਤੇ ਉਹ ਗੱਲ ਨਹੀਂ ਬਣਦੀ ਹੁਣ।
ਹਾਂ ਬਾਈ ਉਹ ਤਾਂ ਨਹੀਂ, ਇਹਨਾਂ ਦਾ ਤਬਦੀਲੀ ਤਾਂ ਹੈਗੀ ਯਾਰ, ਬਹੁਤ ਫਰਕ ਹੈ ਬਾਈ।
ਹੂੰ, ਇਹ ਤਾਂ ਫਿਰ ਹੁਣ ਪੂਰੇ ਹੀ ਆਹ ਵਧੀਆ।
ਹੁਣ ਹੀ ਲਿਆ ਸੀ ਬਾਈ ਇਹ?
ਹਾਂ, ਇਹਨੂੰ ਬਈ ਮਹੀਨਾ ਕੁ ਹੋ ਗਿਆ, ਮਹੀਨਾ ਸਵਾ ਮਹੀਨਾ।
ਠੀਕ ਆ, ਚੱਲ ਵਧੀਆ। ਜ਼ੋਰ ਜ਼ਾਰ ਬਹੁਤ ਲੱਗਦਾ ਫਿਰ ਇਹਨਾਂ ਤੇ?
ਹਾਂ ਬਈ, ਜ਼ੋਰ ਤਾਂ ਬਹੁਤ ਲੱਗਦਾ ਇਹਦੇ
ਅੱਛਾ, ਟਰਾਲਾ ਜਿਹਾ ਕਿੰਨਾ ਵਜਨ ਪੈ ਜਾਂਦਾ ਬਾਈ?
ਬਈ, ਪੈ ਜਾਂਦਾ ਇੱਕ ਸੌ ਸੱਤਰ ਪਝੱਤਰ ਅੱਸੀ ਦੇ ਲਈ ਜਾ ਵੜਦਾ।
ਅੱਛਾ, ਜਮਾ ਨੈਟ ਹੀ ਹੈ, ਸਹੀ ਗੱਲ ਆ।
ਹਾਂ ਹਾਂ, ਨੈਟ ਦਾ
ਠੀਕ ਆ, ਚੱਲ ਵਧੀਆ ਫਿਰ ਤਾਂ। ਦੇ ਬਈ ਕਿੰਨਾ ਚਿਰ ਚੱਲਦਾ ਤੁਹਾਡਾ ਸੀਜ਼ਨ ਹੁਣ?
ਬਸ ਦੋ ਢਾਈ ਮਹੀਨੇ ਚੱਲੂ ਯਾਰ।
ਉਦੋਂ ਬਾਅਦ ਤਾਂ ਲੋਕ ਵਾਹਣ ਸਵਾਰਨ ਲੱਗ ਜਾਂਦੇ ਨੇ ਹਨਾ।
ਹਾਂ ਹਾਂ ਹਾਂ,
ਠੀਕ ਆ ਠੀਕ ਆ, ਚੱਲ ਵਧੀਆ ਵਧੀਆ। ਹੋਰ ਕਾਇਮ ਆ ਬਾਈ?
ਵਧੀਆ ਬਈ।
ਚੱਲ ਵਧੀਆ ਭਰਾ। ਮੈਂ ਅੱਗੇ ਇੱਥੋਂ ਲੰਘਦੇ ਨੂੰ ਬਾਈ ਤੈਨੂੰ ਬਹੁਤ ਵਾਰੀ ਆਖਿਆ, ਮੈਂ ਕਿਹਾ ਬਾਈ ਜਮਾਂ ਨਵਾਂ ਲਾਈ ਫਿਰਦਾ ਤੇ ਡੈਕ ਡੁੱਕ ਲਾਇਆ ਨੀ ਬਾਈ ਯਾਰ।
ਅੱਛਾ ਅੱਛਾ। ਬਈ ਯਾਰ ਹਜੇ ਲਾਉਣਾ ਹੈਗਾ, ਹਜੇ ਤਾਂ ਟਾਈਮ।
ਤੇ ਦਿਨ ਕਿਵੇਂ ਲੰਘਦਾ ਯਾਰ, ਸਾਡਾ ਤਾਂ ਦਸ ਮਿੰਟ ਬੰਦ ਹੋ ਜਾਏ ਹੁੰਦਾ ਯਾਰ, ਕੀ ਕਰੀਏ ਹੁਣ।
ਉਹ ਯਾਰ ਆਈਂ ਲੰਘ ਜਾਂਦਾ ਤੁਰੇ ਫਿਰਦਾ।
ਅੱਛਾ, ਚੱਲ ਵਧੀਆ।
ਹਾਂ
ਤਿੰਨ Tractor ਚੱਲਦੇ ਹਾਂ ਬਈ।
ਹਾਂ, ਇੱਥੇ ਇੱਕ ਹੋਰ ਛੱਤੀ ਦੀ ਚੱਲਦਾ, ਤਿੰਨ ਲੱਗ।
ਹਾਂ, ਇੱਕ ਸਾਨੂੰ ਆ ਹੁਣ ਰਾਹ 'ਚ ਟੱਕਰੇ, ਪਲੇਟਫਾਰਮ ਲੱਗੇ ਸੀ।
ਹਾਂ, ਪਲੇਟਫਾਰਮ ਆ, ਸਪੈਸ਼ਲ ਐਡੀਸ਼ਨ ਆ।
ਹਾਂ ਲੱਗੇ, ਹਾਂ ਸਪੈਸ਼ਲ ਉਹ ਉਹਦਾ ਵਧਾਉਂਦਾ ਹੋਊ ਖਰਚਾ ਯਾਰ ਥੋੜਾ ਘਣਾ ਐਡੀਸ਼ਨ।
ਨਹੀਂ ਯਾਰ, ਕੋਈ ਫਰਕ ਨਹੀਂ, ਇਹ ਟਰਾਲੇ 'ਚ ਸੇਮ ਹੀ ਰੱਖਦੇ ਆ, ਡੀ ਆਈ ਜਾਂਦੇ, ਇਹ ਵੀ ਸੇਮ ਹੀ ਰੱਖਦੇ।
ਹਾਂ ਹਾਂ, ਡੀ ਡੀ ਇਹ ਵੀ ਇੰਨਾ ਹੀ ਖਾ ਜਾਂਦਾ।
ਹਾਂ, ਉਨਾ ਹੀ ਖਾ ਜਾਂਦਾ।
ਹਾਂ ਠੀਕ ਹੈ, ਚੱਲ ਵਧੀਆ।
ਬਾਕੀ ਯਾਰ ਕੰਮ ਕੰਮ ਦਾ ਵੀ ਫਰਕ ਹੁੰਦਾ, ਉਹਨਾਂ ਕੁ ਜਿੰਨਾ ਕੁ ਵੱਧ ਖਾਊ ਉਨਾ ਕੰਮ ਵੀ ਜ਼ਿਆਦਾ ਕਰੂ, ਹਨਾ।
ਆਹੋ ਉਹ ਤਾਂ ਹੈ ਹੀ ਸਹੀ ਗੱਲ ਆ। ਉਹ ਭੈਣ ਚੋ ਹੁਣ ਰਿੰਗ ਕੇ ਕਿੱਥੇ ਦਾ ਉਹਨੇ ਸਪੀਡ ਲੈਣੀ, ਇਹਨੇ ਆਰਾਮ ਨਾਲ ਤੁਰ ਪੈਣਾ ਹਨਾ, ਇਹ ਫਰਕ ਤਾਂ ਹੈਗਾ ਹੀ।
ਹਾਂ ਬਾਈ।
ਚੱਲ ਵਧੀਆ ਬਈ, ਅੱਜ ਦਾ ਮੌਸਮ ਕੱਚਾ ਹੋ ਗਿਆ ਭਰਾ ਸਾਡੇ ਏਰੀਏ ਨੂੰ, ਬਹੁਤ ਗਰਮੀ ਤਾਂ ਬਹੁਤ ਹੁੰਦੀ ਯਾਰ।
ਹਾਂ ਬਾਈ, ਬਸ ਚੱਲੇ ਪਿੰਡ।
ਹਾਂਜੀ ਹਾਂ ਚੱਲੇ ਬਈ, ਵਧੀਆ ਲੱਗ ਗਿਆ ਚਲੋ ਸੀਜ਼ਨ, ਰੱਖ ਲਿਆ ਸਮਾਨਾ ਤੇ ਚੱਲਦੇ ਆਂ ਭਰਾਵਾ। ਟਾਇਰ ਟੂਰ ਤੇ ਬਹੁਤ ਉੱਡ ਦੇਣਾ ਤੇ ਚਿੱਫੜੇ ਲਾਈ ਵੀ ਬੈਠਾ ਬਾਈ ਯਾਰ, ਹੈਂ ਹਨਾ।
ਹੋਰ ਬਾਈ। ਹਾਂ
ਤੇ ਯਾਰ ਬਾਈ ਮੈਂ ਤਾਂ ਨਾ ਚੌਦਾਂ ਦੇ ਟਾਇਰਾਂ ਤੱਕ ਹੀ ਸਹੀ ਆ ਯਾਰ ਕਿਰਾਏ ਨੂੰ।
ਨਹੀਂ ਬਾਈ, ਸੋਲਾਂ ਦੇ ਟਾਇਰਾਂ ਨਾਲ ਵੀ ਵਧੀਆ।
ਤੂੰ ਯਾਰ ਮੇਰੇ ਸਾਰੀਆਂ ਗੱਲਾਂ ਉਲਟ ਚੱਲਦਾ, ਪਰ ਮੈਨੂੰ ਐ ਲੱਗਦਾ ਵੀ ਜਦੋਂ ਘਸਾਈ ਘਸੂਈ ਚੌਦਾਂ ਦੀ ਘੱਟ ਪੈਂਦੀ ਹੋਣੀ ਅਕਸਰ।
ਨਹੀਂ ਬਈ, ਪਹਿਲਾਂ ਮੇਰੇ ਕੋਲ ਚੌਦਾਂ ਵਾਲਾ ਸੀਗਾ ਸੋਨਾਲੀਕਾ, ਉਹਦੇ ਨਾਲੋਂ ਇਹ ਚੰਗਾ ਹੈਗਾ ਸੋਲਾਂ ਦੇ ਟਾਇਰਾਂ ਵਾਲਾ, ਉਖਲੀ ਘੱਟ ਲੈਂਦਾ ਇਹ।
ਅੱਛਾ ਅੱਛਾ, ਹਾਂ ਉਖਲੀ ਘੱਟ ਲੈਂਦਾ ਇਹ ਤਾਂ ਹੈ। ਬਾਕੀ ਫਿਰ ਵਾਹਣ ਵੂਹਣ ਚ ਵੀ ਕੰਮ ਦਿੰਦੇ ਹੋਣੇ ਅਕਸਰ, ਗ੍ਰਿਪ ਵੱਧ ਜਾਂਦੀ ਹੈ।
ਹਾਂ ਹਾਂ, ਗ੍ਰਿਪ ਤਾਂ ਵੱਧਦੀ ਹੈ ਬਈ ਯਾਰ।
ਹੂੰ, ਉਹ ਸੜਕ ਛੁੜਕ ਤੇ ਜੇ ਇਕੱਲਾ ਚਲਾਉਣਾ ਫੇਰ ਮੈਂ ਨਾ ਵੀ ਚੌਦਾਂ ਦੀ ਚੱਲ ਘਸਾਈ ਅਕਸਰ ਘੱਟ ਹੀ ਮਹਿੰਗਾ ਹੁੰਦਾ ਟਾਇਰ, ਤੇ ਬਾਹਲਾ ਲੰਮਾ ਚੌੜਾ ਫਰਕ ਨਹੀਂ ਹੋਣਾ ਨਾ।
ਹਾਂ, ਬਾਹਲਾ ਲੰਮਾ ਚੌੜਾ ਫਰਕ ਨਹੀਂ।
ਹੂੰ, ਚੱਲ ਵਧੀਆ ਵਧੀਆ। ਇਹ ਬਾਰਾਂ ਸਾਢੇ ਛੇ ਹੁੰਦੇ ਟਰਾਲੇ?
ਨਹੀਂ ਬਈ, ਇਹ ਗਿਆਰਾਂ ਸਾਡੀ।
ਗਿਆਰਾਂ ਸਾਢੇ ਛੇ ਚ ਹੀ ਪੈ ਜਾਂਦਾ ਇੰਨਾ ਵਜਣਾ।
ਹਾਂ ਬਾਈ।
ਠੀਕ ਹੈ, ਮਿੱਟੀ ਬਹੁਤ ਪੱਕੀ ਹੈ ਨਾ, ਲਾਲ ਜੀ ਮਿੱਟੀ ਹੈ।
ਹਾਂ,
ਹੂੰ, ਆਹ ਵੇਖ ਲਓ ਯਾਰ, ਟਾਇਰ ਜੇ ਰੁੜਦੇ ਤੁਰੇ ਜਾਂਦੇ ਬਾਈ ਯਾਰ।
ਹੋਰ ਯਾਰ।
ਆ ਮੂਹਰੇ ਮੂਹਰੋਂ ਕਾਹਤੋਂ ਐ ਪਏ ਕਿ ਸੜਕ ਛੁੜਕ ਤੇ ਸਲਿੱਪ ਵੱਜ ਜਾਂਦੇ ਕਈ?
ਇਹ ਬਾਈ ਉਹ ਅੰਡਰ ਬ੍ਰਿਜ ਨਹੀਂ, ਉਹਦੇ ਵਿੱਚ ਵੱਜਦੇ ਆ, ਉਹ ਵੜਦਾ।
ਹਾਂ ਅੱਛਾ, ਉਹ ਵੜਦਾ ਹੈ ਜਦੋਂ ਅੰਡਰ ਬ੍ਰਿਜ ਵਜਦੀ ਚੜਦਾ, ਉਹ ਤਾਂ ਸੀਖ ਬਾਹਰ ਹੀ ਚੜਦਾ, ਮੰਨ ਲਾ ਜ਼ੋਰ ਲਾ ਕੇ ਫੁੱਲ ਜ਼ੋਰ ਲੱਗਦਾ ਨਾ।
ਹਾਂ ਹਾਂ, ਉਦੋਂ ਦਾ। ਹਾਂ
ਹੂੰ, ਹੁਣ ਆ ਡੀ ਆਈ ਕੱਲ ਮੈਂ ਇੱਥੇ ਵੇਖਿਆ ਸੀ ਉਹ ਪੁਲ ਤੇ, ਇਹਦਾ ਬੂਥ ਚੱਕੀ ਗਈ ਸੀ ਪੂਰੀ।
ਹਾਂ, ਇਹਦਾ ਚੱਕਦੇ ਆ ਫਿਰ ਹੌਲੀ ਨੰਗ ਬਈ।
ਹਾਂ ਠੀਕ ਹੈ, ਚੱਲ ਵਧੀਆ ਬਾਈ। ਚਲੋ ਠੀਕ ਆ ਵੀਰੇ, ਲਾਓ ਗੇੜੇ, ਅਸੀਂ ਤਾਂ ਵਿਹਲੇ ਆ ਭਰਾ, ਚੱਲਦੇ ਹੁਣ ਘਰਾਂ ਨੂੰ।
ਠੀਕ ਹੈ ਭਰਾ। ਹਾਂਜੀ
ਓਕੇ ਬਾਈ, ਕਦੇ ਮੁਕਤਸਰ ਆਇਆ ਤਾਂ ਯਾਦ ਕਰੀ ਬਾਈ। ਆ ਹਾਂ, ਮੁਕਤਸਰ ਏਰੀਆ ਆਪਣਾ।
ਹਾਂਜੀ ਹਾਂਜੀ ਬਾਈ, ਓਕੇ। ਠੀਕ ਹੈ।
ਠੀਕ ਆ ਬਾਈ।
ਆ ਬਾਈ ਆਪਾਂ ਨੂੰ ਇਹ ਵੀ ਵੇਂਦਾ ਹੋਣਾ ਤੇ ਅਸੀਂ ਵੀ ਕਈ ਦਿਨਾਂ ਦੇ ਵੇਂਦੇ ਸੀ, ਚੱਲ ਅੱਜ ਬਾਈ ਨਾਲ ਗੱਲਬਾਤ ਹੋਈ ਗਈ ਆਖਰ ਨੂੰ। ਮੈਨੂੰ ਮਨ 'ਚ ਇਹ ਸੀ ਮੈਂ ਯਾਰ ਛੱਤੀ ਦੀ ਕਿਰਾਏ ਵਾਲਾ Tractor ਹੈ ਨਹੀਂ, ਇਹ ਤਾਂ ਆਵਾਜ਼ਾਂ ਜਿਹੀਆਂ ਕੱਢਦਾ ਜਾਂਦਾ, ਪਰ ਬਾਈ ਕਹਿੰਦਾ ਤੁਹਾਡਾ ਪੁਰਾਣਾ ਕਰਕੇ ਹੋਣਾ ਬਾਈ, ਨਵੇਂ ਵਧੀਆ। ਲੈ ਵੀ ਮਿੱਤਰ ਪਿਆਰਿਓ ਕਹਿੰਦੇ ਵਾਹ ਤੇਰੇ ਤੂੰ ਲਈ ਹੁਣ ਹਨੇਰੀ ਆ ਗਈ, ਅਸੀਂ ਤਾਂ ਨਹੀਂ ਪਹੁੰਚਦੇ ਛੇਤੀ, ਮੌਸਮ ਤਾਂ ਖਰਾਬ ਹੋ ਗਿਆ ਰਹਿ ਗਏ ਉਹੀ ਗੱਲ, ਪੰਨਾ ਪੁੰਨਾ ਲੈ ਲਈਏ ਹਨਾ ਯਾਰ, ਭਿੱਜਾਂਗੇ ਯਾਰ।
ਮੌਸਮ ਖਰਾਬ ਹੋ ਗਿਆ। ਰਹਿ ਪਊ ਅੱਜ ਅੱਜ ਤੜਕੇ ਵਗ ਜੇ ਹੈ।
ਦੇਖੀ ਕਿੰਨਾ ਭੈੜਾ ਮੌਸਮ ਹੋ ਗਿਆ ਯਾਰ, ਰੱਬ ਨਹੀਂ ਚਾਹੁੰਦਾ ਜਾਈਏ ਤੁਹਾਡੇ ਏਰੀਏ 'ਚ। ਆ ਜਾ ਭਰਾ ਦੋ, thank you ਤੇਰਾ ਯਾਰ, ਰੱਖੋ ਇੱਥੇ ਰੱਖਣਾ ਪੈਣਾ ਪੈਰਾਂ 'ਚ। ਹੋਰ ਸੁਣਾ ਬਾਈ ਕੀ ਬਣਾਉਣਾ ਹੁੰਦਾ
ਬਸ ਬਣਾਉਣਾ ਕੀ ਹੈ?
ਯਾਰ? ਚੜਾਈ 'ਚ ਬੜੀ ਰਹਿਣਾ ਬਾਈ ਯਾਰ, ਮੈਂ ਤੈਨੂੰ ਸੁਬਾਹ ਦਾ ਦੇਖੀ ਜਾਨਾ।
ਨਹੀਂ ਯਾਰ,
ਅਰਜਨ ਢਿੱਲੋਂ ਵਾਂਗੂ ਐਨਕ ਨਹੀਂ ਲਾਉਣੀ, ਕਹਿੰਦਾ ਧੌਣ ਲੈਂਦੀ ਲੈ ਜੇ।
ਐਨਕ ਦਾ ਬਸ।
ਨਵਾਂ ਨਵਾਂ ਲੱਗਿਆ ਖੇਤੀ 'ਚ ਤਾਂ ਹੀ ਸੌਦਾ ਗਲਤ ਕਰ ਲਈ ਸਾਡੇ ਨਾਲ, ਉਹਦਾ ਅਸੀਂ ਅਸੀਂ ਢਿੱਲ ਦੇ ਹੀ ਗਏ ਹਨਾ।
ਹਾਂ,
ਹੋਰ ਬੰਦਾ ਦਾ ਗੱਲ ਹੀ ਇੰਨੇ 'ਚ ਹੋਈ ਹੈ।
ਨਹੀਂ ਪਤਾ ਹੁੰਦਾ ਬਾਈ ਯਾਰ, ਨਵਾਂ ਨਵਾਂ ਪਤਾ।
ਐਂ ਤਾਂ ਹੈ ਹੀ ਬਾਈ ਯਾਰ,
ਇਹ ਠੋਕਰਾਂ ਖਾ ਕੇ ਪਤਾ ਲੱਗਦੇ ਆ ਚੀਜ਼ਾਂ।
ਬਿਲਕੁਲ ਬਿਲਕੁਲ। ਹੈ ਬਾਪੂ, ਲੈ ਬਾਪੂ ਪੂਰਾ ਪਹਾੜਾਂ ਤੂੰ।
ਟਰਬੋ ਕਰਾਇਆ ਹੋਇਆ।
ਹਾਂ ਟਰਬੋ ਕਰਾਇਆ ਜੀ।
ਉਹ ਕੀ ਬਣਾਇਆ? ਪਾਣੀ ਵਾਸਤੇ ਬਣਾਇਆ ਟੈਂਕੀ ਹੈ।
ਪਾਣੀ ਵਾਲੀ ਟੈਂਕੀ।
ਇਹ ਪਾਣੀ ਵਾਲੀ ਟੈਂਕੀ ਆ ਜੀ, ਆਹ ਡੀਜ਼ਲ ਵਾਲੀ ਆ। ਚੱਲ
ਉਹ ਉੱਥੇ ਡੀਲ ਕਿਉਂ ਲਵਾਇਆ?
ਹੂੰ
ਉੱਥੇ ਡੀਲ ਕਿਉਂ ਲਵਾਇਆ?
ਉੱਤੋਂ ਸਪਲਾਈ ਕਰ।
ਉਹ ਹੱਥ ਨੇ ਜੇ ਲਿਜਾਣਾ ਪੈਂਦਾ ਨਾ ਮਗਰ, ਇਹ ਪੰਜਾਹ ਲੀਟਰ ਨਾਲ ਚਾਰ ਕੀ ਵਜਾਉਂਦਾ, ਚਾਰ ਵਜੇ ਫਿਰ ਮਗਰ ਮੋਟਰਸਾਈਕਲ ਤੇ ਲਿਜਾਣਾ ਪੈਂਦਾ, ਤਾਂ ਕਰਕੇ ਬਾਪੂ ਪਹਿਲਾਂ ਤਾਂ ਆਹ ਲਵਾਈ ਸੀ ਡੀਜ਼ਲ ਨੂੰ, ਇਹ ਬਣਾਉਂਦੀ ਜੰਗਾਲ ਲੋਹੇ ਦੀ, ਹੁਣ ਪੰਪ ਤੇ ਇੰਜਣ ਨਵਾਂ ਕਰਾ ਕੇ ਲਿਆਏ ਆ, ਤਾਂ ਫਿਰ ਇਹ ਤਾਂ ਅਸੀਂ ਪਾਣੀ ਪੂਣੀ ਪਾ ਲਈਦਾ, ਕੰਮ ਦਿੰਦਾ ਆਵੇ। ਠੀਕ ਹੈ। ਤੇ ਹੁਣ ਬਦਲਿਆ ਨਹੀਂ, ਬਾਹਲੇ ਦਿਨ ਹੋ ਗਏ ਪਾਣੀ ਨੂੰ। ਆਹ ਇਹ ਚ ਡੀਜ਼ਲ ਪਾ ਲਈਦਾ, ਵੀਹ ਕੁ ਲੀਟਰ ਪਾ ਲਈਦਾ। ਲੈ ਵੀ ਮਿੱਤਰੋ ਕਿੰਨਾ ਟਾਈਮ ਹੋ ਗਿਆ? ਚਾਰ ਸਾਢੇ ਚਾਰ ਪੰਜ ਵੱਜ ਗਏ। ਲੈ ਵੀ ਓਏ ਹੋਏ ਓਏ ਆ ਗਿਆ। ਘੰਟੇ ਦਾ ਬਾਈ ਪਾਸ ਹੀ ਨਿਕਲਿਆ ਸਾਲਾ ਹੌਲੀ ਹੌਲੀ। ਤਾਏ ਨੇ ਬੋਤਾ ਕਾ ਫੜ ਲਿਆ ਉੱਤਰ ਗਿਆ। ਆਹ ਬ੍ਰੇਕ ਮਾਰਦੇ ਆ।
ਆ ਪਿਆ ਮੀਂਹ ਤਾਂ ਯਾਰ, ਕਦੇ ਤਾਂ ਹਟ ਜਾਂਦਾ, ਕਦੇ ਆਉਂਦਾ ਮੀਂਹ, ਹੁਣ ਫੇਰ ਰੇਤਾ ਉੱਡ ਜਾਂਦਾ। ਹੁਣ ਆਈ ਆ ਨੇਰੀ ਅਸਲ ਧੌਲੀ ਧਾਲ। ਓਏ ਹੋਏ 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 ਹੋਏ, ਕਿੱਥੇ ਠੱਲ ਗਏ? ਆ ਕੀ ਓਏ, ਦੇਖਣਾ ਹੀ ਬੰਦ ਹੋ ਗਿਆ। ਜਾ ਯਾਰ, ਐਨਕ ਵੀ ਨਹੀਂ ਲਈ ਆਪਾਂ। ਉਹ ਖੁੱਲੇ ਥਾਂ ਲਾਈ, ਇੱਥੋਂ ਮਗਰੋਂ ਨਾ ਠੋਕੇ ਕੋਈ। ਲੈ ਬਾਈ ਹੋਰੀ ਆਪਾਂ ਨੂੰ ਰਾਹ 'ਚ ਟੱਕਰੇ ਆ। ਸਤਿ ਸ਼੍ਰੀ ਅਕਾਲ ਬਾਈ, ਕਿਹੜਾ ਪਿੰਡ ਬਾਈ, ਕੀ ਨਾਮ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਧੌਲੀਵਾਲ ਹੈ ਜੀ ਆਪਣਾ। ਹਰਪ੍ਰੀਤ ਸਿੰਘ ਗਿੱਲ।
ਠੀਕ ਹੈ ਵੀਰੇ, ਕਾਹਦਾ ਕੰਮ ਹੈ ਬਾਈ, ਕਿੱਧਰ ਚੱਲੇ?
ਵੈਟਰਨਰੀ ਦਾ ਹੈ ਜੀ।
ਅੱਛਾ ਵੈਟਰਨਰੀ ਦਾ। ਲੈ ਵੀ ਮਿੱਤਰੋ, ਪਸ਼ੂਆਂ ਵਾਲੇ ਭਰਾਵਾਂ ਵਾਸਤੇ ਇੱਧਰ ਦੇ ਏਰੀਏ ਦੇ ਬਾਈ ਨੂੰ ਤਾਂ ਜਾਣਦੇ ਹੀ ਹੋਣੇ ਆ ਤਕਰੀਬਨ, ਹਨਾ?
ਹਾਂ,
ਠੀਕ ਹੈ ਠੀਕ ਹੈ, ਚੱਲ ਵਧੀਆ ਬਾਈ। ਯਾਰ ਹਨੇਰ ਬਹੁਤ ਚੱਲੀ ਜਾਂਦਾ ਨਾ।
ਨੇਰ ਬਹੁਤ ਹੈ ਜੀ।
ਹੋਰ ਚੱਲ ਵਧੀਆ ਬਾਈ, ਭਰਾ ਮਿਲਿਆ, ਧੰਨਵਾਦ।
ਹੋਰ ਬਾਈ ਆਜੋ, ਚਾਹ ਪਾਣੀ ਪੀਓ।
ਬਸ ਬਸ ਬਾਈ, ਧੰਨਵਾਦ ਬਾਈ ਦਾ ਜਿਹੜੇ, ਬਹੁਤ ਧੰਨਵਾਦ ਭਰਾ, ਮਿਹਰਬਾਨੀ ਯਾਰ।
ਸਵਾਗਤ ਹੈ ਸਾਡੇ ਏਰੀਏ 'ਚ ਤੁਹਾਡਾ।
ਤੇ ਬਸ ਚੱਲਦੇ ਆ ਬਾਈ ਯਾਰ, ਕਰੋ ਤੁਸੀਂ ਕੋਈ ਵੀ ਕੰਮਕਾਰ, ਬਾਕੀ ਕਦੇ ਆਏ ਮੁਕਤਸਰ ਮਿਲਿਓ ਜ਼ਰੂਰ।
ਕੋਈ ਗੱਲ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ।
ਹਾਂਜੀ ਹਾਂ ਠੀਕ ਹੈ। ਪਤਾ ਨਹੀਂ ਕਿਹੜਾ ਪਿੰਡ ਆ ਇੱਥੇ ਆ, ਟਾਇਰ ਪਾਟ ਗਿਆ। ਅੱਜ ਨਹੀਂ ਤਾਂ ਗਿਆਰਾਂ ਵਜੇ ਤੋਂ ਪਹਿਲਾਂ ਪਹੁੰਚ। ਠੀਕ ਹੈ ਜੀ।
ਤੇ
ਹਾਂ ਸਾਡੇ ਤਾਂ ਜਮਾਂ ਹੀ ਕੋਈ ਬਜ਼ੁਰਗ ਵੀ ਨਹੀਂ ਚੱਕਦਾ ਹੁਣ ਜੀ। ਸੂਤ ਸੂਤ ਹੀ ਬੁਣਦਾ ਨਾ ਬਾਪੂ, ਸੂਤ ਹੀ ਹੁੰਦਾ ਨਾ ਟਾਕੀਆਂ ਜੀਆਂ ਦਾ।
ਆਹੋ ਹਾਂ, ਸੂਤ ਆ। ਕਾਂ ਨੂੰ ਦੂਜਾ ਹੀ ਹੈ।
ਆਹ ਤਾਂ ਦੂਜਾ, ਠੀਕ ਹੈ ਜੀ।
ਬਾਕੀ ਹੁਣ ਕੌਣ ਇਹਨੂੰ ਕਰਦਾ ਹੁਣ, ਉਦੋਂ ਬਥੇਰੇ ਢੇਰੇ ਕੱਤੇ ਪਏ ਤੇ ਹੁਣ ਤਾਂ ਬਣੇ ਬਣਾਏ ਮਰਜ਼ੀ ਮਰਜ਼ੀ ਚੱਕ ਕੇ ਡਾਹ ਲਾ, ਹੁਣ ਪਾਉਂਦੇ ਹੈਗੇ।
ਹਾਂ ਹੁਣ ਚਲੋ ਬਜ਼ੁਰਗਾਂ ਵਾਸਤੇ ਵਧੀਆ ਟਾਈਮ ਪਾਸ ਨੂੰ ਸੀਗਾ, ਮਾੜਾ ਨਹੀਂ ਜੇ ਕੋਈ ਕੱਟਦਾ।
ਹੈ ਤਾਂ ਸੀ, ਪਕਾਈ ਬਾਹਲੀ ਆ ਨਾ,
ਵਧੀਆ ਅੰਗ ਪੈਰ ਹਿੱਲੀ ਜਾਂਦੇ, ਚਲੋ
ਪਕਾਈ ਬਾਹਲੀ ਆ ਨਾ ਜੀ।
ਭਕਾਈ ਤਾਂ ਹੈਗੀ। ਹਾਂ
ਸਾਹ ਤਾਂ ਬਥੇਰਾ ਕੱਟਿਆ, ਢੇਰੇ ਬਥੇਰਾ ਕੱਟਿਆ ਵਾ।
ਉਹ ਵਧੀਆ ਨਾ। ਅੱਛਾ ਜੀ।
ਆਪਣੇ ਪੰਜਾਬ ਵਿੱਚ ਤਾਂ ਹੈ ਨਹੀਂ ਗਾ ਨਹਿਰੀ ਪਟਵਾਰੀ।
ਹੂੰ ਹਾਂਜੀ। ਅੱਛਾ, ਨਹਿਰੀ
ਇੱਥੇ ਵੀ ਨਹਿਰੀ ਪਟਵਾਰੀ ਤਾਂ ਖਤਮ ਕਰਤੇ ਤੇ ਮੋਗਾ ਦੇ ਬੰਦਾ ਜਿਵੇਂ ਸਰਪੰਚ ਚੁਣਦੇ ਐ ਚੁਣਦੇ ਆ,
ਲੈਟ ਬਣਾ ਤੇ ਯਾਰ।
ਆਏ ਚਾਹੁੰਦੇ।
ਦਸਾਂ ਮੋਗਿਆਂ ਦੇ ਇੱਕ ਬੰਦਾ ਚੁਣਿਆ ਜਾਂਦਾ ਤੇ ਦਸਾਂ ਮੋਗਿਆਂ ਦੇ ਨਾਲੇ ਤਾਂ ਪਟਵਾਰੀ ਦਾ ਕੰਮ ਕਰਦੇ, ਨਾਲੇ ਓਸੀਰ ਦਾ ਕੰਮ ਕਰਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਨਹਿਰ ਦੀ ਜ਼ਿੰਮੇਵਾਰੀ ਵੀ ਇਹਨਾਂ ਦੀ ਹੈ ਤੇ ਵਾਰੀਆਂ ਬਣਾਉਣੀਆਂ, ਮਾਮਲਾ ਬਣਾਉਣਾ, ਮਾਮਲਾ ਕਰਾਉਣਾ, ਉਹ ਸਰਕਾਰ।
ਠੀਕ ਹੈ ਜੀ। ਅੱਛਾ, ਸਾਰੀ ਵਾਰੀ ਵੂਰੀ ਦੀ ਜ਼ਿੰਮੇਵਾਰੀ ਬਾਈ ਜੀ ਦੀ ਹੈ।
ਹਾਂ, ਸਾਰੀ ਜ਼ਿੰਮੇਵਾਰੀ ਪੈ ਗਈ ਨਾ।
ਪੰਜਾਬ 'ਚ ਮਾਲਪਾ ਖਤਮ ਹੈ।
ਠੀਕ।
ਪਟਵਾਰੀ ਤਾਂ ਫੇਲ ਕਰਤੀ ਨਾ।
ਤੇ ਬਾਬਾ ਜੀ ਨਹਿਰ ਨੂਰ ਕਿਹੜੀ ਆਉਂਦੀ ਇੱਥੇ ਤੁਹਾਨੂੰ?
ਨਹਿਰ ਉਹ ਹੀ ਵੱਡੀ ਜਿਹੜੀ ਪੱਕੀ, ਉਸ ਉਹੀ ਪਿੰਡ ਆਪਾਂ ਨੂੰ ਦੇ ਰਹੀ ਹੈ।
ਜਿਹੜੀ ਮੰਨ ਲਾ ਉਧਰੋਂ ਦੋਦੇ ਕੋਲ ਦੀ?
ਜਿਹੜੇ ਦੋਡੇ ਕੋਲ ਦੀ ਆਉਂਦੀਆਂ ਨਹਿਰਾਂ ਦੋ।
ਹਾਂ, ਨਹਿਰਾਂ ਆਉਂਦੀਆਂ ਦੋ ਆ, ਜਿਹੜੀ ਨਿੱਕੀ ਜੋ ਆਉਂਦਾ ਇੱਥੋਂ ਤਾਈਂ ਗਾਂ ਹਾਂ, ਉਹ ਰਾਜਸਥਾਨ ਵਾਲੀ ਵੱਡੀ ਉਹ ਤਾਂ।
ਹਾਂ, ਉਹ ਉਰਲੀ ਦੇ ਰਹੇ ਆ ਪਾਣੀ ਆਪਾਂ ਨੂੰ। ਹਾਂ ਹਾਂ, ਉਰਲੀ ਪਰਲੀ ਸਿੱਧੀ ਜਾਂਦੀ ਹੈ ਗਾਂਹ ਟਿੱਬਿਆਂ ਨੂੰ, ਉਹ ਉਹ ਗਾਂਹ ਜਾਂਦੀ ਹੈ।
ਠੀਕ ਆ, ਠੀਕ ਹੈ ਜੀ, ਇੱਥੋਂ ਤਾਈਂ ਆਉਂਦਾ।
ਇਹ ਇਹ ਪਾਣੀ ਦੇ ਰਹੀ ਆਪਾਂ ਨੂੰ। ਹਾਂ, ਉੱਥੇ ਹੀ ਆਉਂਦਾ ਪਾਣੀ,
ਵਾਹਿਗੁਰੂ।
ਤੁਹਾਡੇ ਪਿੰਡਾਂ ਕੋਲ ਦੀ ਆਉਂਦਾ ਪਾਣੀ।
ਠੀਕ ਆ, ਠੀਕ ਆ। ਹਾਂਜੀ ਹਾਂ ਬਾਬਾ ਜੀ, ਚਲੋ ਵਧੀਆ ਜੀ। ਪਿੱਛੇ ਦਾ ਲਿਖਿਆ ਸੀ ਮਲੋਟ ਛੱਤੀ, ਇੱਥੇ ਅੱਸੀ ਹੋ ਗਿਆ। ਲੈ ਕਮਾਲ ਹੋ ਗਈ ਯਾਰ ਇਹਨਾਂ ਦੀ। ਆ ਨਾਕਾ ਫੇਰ ਆ ਗਿਆ ਜਿੱਥੇ ਉਹਦੇ ਰੋਕਿਆ ਸੀ। ਆਹੀ ਸੀ ਉਹੀ ਨਾਕਾ, ਬੰਦਾ ਵੀ ਇੱਕ ਹੀ ਆ। ਪਿਆਈ ਜਾਂਦੇ ਚਾਹ ਪਾਣੀ। ਮਿੱਤਰ ਪਿਆਰਿਓ, ਮਗਰ ਮੋਟਰਸਾਈਕਲ ਤਾਰਨਾ ਪਿਆ ਮਲੋਟ ਤੋਂ ਅਬੋਹਰ ਰੋਡ ਤੇ। ਤੇ ਜਿਹੜੀਆਂ ਪ੍ਰੋਬਲਮਾਂ ਪਈਆਂ ਹੁਣ ਤੁਹਾਨੂੰ ਦੱਸ ਨਹੀਂ ਸਕਦੇ, ਫੇਰ ਹੀ ਦੱਸਾਂਗੇ ਕਦੇ, ਕਿਉਂਕਿ ਉਹ ਆਪਦੀਆਂ ਛੋਟੀਆਂ ਛੋਟੀਆਂ ਗਲਤੀਆਂ ਜਿਹੜੀਆਂ ਅੱਜ ਨਿਕਲਿਆ। ਵਾਹ ਵਾਹ ਤੇਰੇ ਇਹ ਤਾਂ ਘਰੇ ਹੀ ਪਾ ਲੈਂਦੇ, ਅਸੀਂ ਤਾਂ ਇਹ ਚੱਲ ਇੱਥੋਂ ਪਾਲ ਕੇ ਨਾ ਡੋਲਾਂਗੇ। ਬਸ ਕਰ,
ਬਸ
ਬਸ ਭਰ ਗਈ ਤਾਂ ਵੇਖ ਲਾ, ਜੇ ਆਹ ਕੰਮ ਕਰਨੇ ਤਾਂ ਰਹਿਣ ਦੇ ਭਰਾਵਾ। ਜਾਗਦਾ ਕਿ ਸੁੱਤਾ ਹੀ ਪਿਆ?
ਸਾਲਾ ਪੂਰਾ ਕਰਦਾ।
ਪੈਂਤੀ ਸੌ ਦਾ ਪੂਰਾ ਕਰ ਲੈ ਇਹਦੇ ਚ, ਚਾਲੀ ਲੀਟਰ ਹੋ ਜੂਗਾ। ਚਾਲੀ ਲੀਟਰ ਨਾਲ
ਛੱਤੀ ਸੱਤੀ ਕਰਤਾ।
ਬਾ ਕੋਈ ਨਹੀਂ, ਬਾਕੀ ਮਗਰ ਲਾ। ਇਹ ਕੱਟ ਤਾਂ ਨਹੀਂ ਕਰਦੀ ਕਿ ਕੋਈ ਚੱਕਰ ਨਹੀਂ,
ਹੋ ਜਾਂਦੀ ਬੰਦ।
ਹੋ ਜਾਊਗੀ। ਚੱਲ ਹੋ ਜਾ, ਜਲਦੀ ਕਰ ਫਿਰ।
ਜਲਦੀ ਕਰਨਾ ਮਾੜਾ।
ਹੋਰ ਆਉ ਨਹੀਂ ਰੱਖ ਲਈ ਯਾਰ।
ਯਾਰ ਦੋ ਘੰਟੇ ਜਾ ਯਾਰ।
ਫਿਰ ਦੋ ਪੰਜ ਸੌ ਦੋ
ਹਲੋ ਪਰਚੀ ਲੈ ਲਾ। ਪਰਚੀ ਦੇਤੀ ਮੇਰੇ ਕੋਲੇ ਆ।
ਚੁਤਾਲੀ ਹਜ਼ਾਰ ਦਾ ਆ ਗਿਆ ਫਿਰ। ਹਾਂ ਤੇਲ ਹੀ ਬਹੁਤ ਆ ਗਿਆ ਫੇਰ ਚੁਤਾਲੀ ਹਜ਼ਾਰ ਦਾ।
ਆਉਣਾ ਹੀ ਲੱਖ ਦਾ ਆਇਆ ਨਾ।
ਚਲੋ ਚੰਗੋ ਬਾਈ, ਓਕੇ, ਧੰਨਵਾਦ। ਰਾਤ ਤੁਹਾਨੂੰ ਉਠਾਉਣਾ ਸੀ, ਬਾਜ ਗਏ ਤੁਸੀਂ।
ਕੋਈ ਗੱਲ ਕੋਈ ਗੱਲ ਨਹੀਂ ਯਾਰ।
ਚੰਗਾ ਠੀਕ ਹੈ ਬਈ। ਲੈ ਵੀ ਮਿੱਤਰੋ, ਹੁਣ ਜੋੜਨੀ ਆਪਦੇ ਜਾ ਕੇ, ਕੋਈ ਕਾਹਲ ਨਹੀਂ, ਕੋਈ ਟੈਨਸ਼ਨ ਨਹੀਂ। ਪਤਾ ਨਹੀਂ ਕਿੰਨੇ ਮਹੀਨੇ ਬਾਅਦ ਸੜਕ ਪੈਣ ਲੱਗਿਆ ਨਾ, ਜਦੋਂ ਪੁਲ ਬੰਦ ਹੋਇਆ। ਹਾਏ ਪੁਲ ਤੇ ਵੀ ਅੱਜ ਪਹਿਲੀ ਐਂਟਰੀ ਮਾਰਨੀ ਪੁਲ ਤੇ। ਹੈਂ
ਆਹ ਧੋਪਿਆ ਨਵਾਂ ਹੀ ਨਾਲ ਲੈ ਕੇ ਹੁਣ ਇੱਧਰ।
ਧੁੱਪ ਪਹਿਲਾਂ ਇੱਥੇ ਸੀ, ਹੁਣ ਉਧਰ ਲਾਦਾ ਹੁਣ। ਲੈ ਵੀ ਮਿੱਤਰ ਪਿਆਰਿਓ, ਕਹਿੰਦੇ ਪੁਲ ਤੇ ਪਹਿਲੇ ਦਿਨ ਐਂਟਰੀ ਮਾਰਨ ਲੱਗੇ ਆ, ਦੇਖੇ ਵੀ ਆਪਾਂ। ਉਸ ਤੋਂ ਬਾਅਦ ਉਧਰ ਜਾ ਵੜੇ, ਤਕਰੀਬਨ ਬਾਈ ਤੇਈ ਦਿਨ ਹੋ ਗਏ ਹੋਣੇ ਆ, ਪੱਚੀ ਹੋ ਗਏ ਹੋਣੇ, ਸੱਤ ਤਰੀਕ ਦੇ ਗਏ। ਤੇ ਆ ਵਾਕਿਆ ਹੀ ਬਈ ਕਹਿੰਦੇ ਇੱਥੇ ਔਖੀਆਂ ਚੜ੍ਹਦੀਆਂ ਟਰਾਲੀਆਂ ਚੜ੍ਹਦੀਆਂ ਆ, ਇੱਥੇ ਡੀ ਡੁਆਈ ਦਾ ਤਾਂ ਵਾਸਦਾ ਰੋਗ ਹੀ ਨਹੀਂ ਰਿਹਾ। ਲੈ ਕਿੱਡਾ ਚੀਲਾ ਬਣ ਗਿਆ ਆ। ਮੈਂ ਤੇ ਇੱਕ ਦਿਨ ਰਾਜੇ ਵਰਗਿਆਂ ਨੇ ਆਰ ਜਿਹਾ ਕਰਦੇ ਵੀ ਇੱਥੇ ਐ ਟੇਪਰ ਕਰਾ ਲਾਂਗੇ, ਨਹੀਂ ਅੱਸੀ ਬਣ ਜਾਣੀ। ਉਹੀ ਗੱਲ ਹੋਈ, ਬਸ ਆਪਦਾ ਰਹਿ ਗਿਆ। ਤੇ ਉਸ ਤੋਂ ਬਾਅਦ ਪਿੰਡ 'ਚ ਹੋਰ ਵੀ ਨਹੀਂ ਕਿਸੇ ਨੇ ਆਰ ਕਰਿਆ। ਲੈ ਬਈ ਮਿੱਤਰੋ, ਆਉਂਦੀ ਨਾ ਫੀਲਿੰਗ। ਹੁਣ ਤਾਂ ਜਿੱਦੇ ਵਿਚਾਲੇ ਬਣ ਗਿਆ ਨਾ, ਉਹ ਉੱਥੇ ਆਹ ਉੱਥੇ ਛੱਡਾਂਗੇ ਆਪਾਂ ਕਰੜਾ ਕਰਕੇ। ਮੰਨ ਲਾ ਉਧਰੋਂ ਭਜਾ ਕੇ ਜੇ ਰੀਲਾਂ ਰੂਲਾਂ ਬਣਾਵਾਂਗੇ। ਆਹ ਤਾਂ ਨਿਆਰਾ ਹੀ ਆ ਕਹਿੰਦੇ, ਬਹੁਤ ਸਿਰਾ ਗੱਲਬਾਤ ਹੋ ਗਈ ਆ ਤਾਂ।
ਪੈਪ ਲੈਣਾ ਹੀ ਬਹੁਤ ਉੱਚੀਆਂ ਹੋਣਾ, ਵੇਖੋ ਤੁਸੀਂ, ਡਿੱਗੀਆਂ ਚੜ੍ਹਨ ਲੱਗ ਗਈਆਂ ਹੋਣੀਆਂ ਦੋਸਤੋ ਯਾਰ। ਓਏ ਹੋਏ ਹੋਏ, ਮੱਕੀ ਤਾਂ ਯਾਰ ਦੂਰੋਂ ਹੀ ਦਿਖ ਗਈ, ਮੈਂ ਕੋਲੇ ਜਾ ਕੇ ਦੇਖਣੀ ਸੀ। ਹੌਲੀ ਉਹ ਖੜੀ ਕਰਮ ਵਾਲੀ ਓਏ, ਨਹੀਂ ਠੀਕ ਲੱਗਦੀ ਕੇਰਾਂ ਦਾ। ਮੇਰਾ ਤਾਂ ਬੜਾ ਦਿਲ ਡਰੀ ਜਾਂਦਾ ਸੀ, ਮੈਂ ਯਾਰ ਪਤਾ ਨਹੀਂ ਮੱਕੀ ਦਾ ਕੀ ਹਾਲ ਹੋਇਆ ਹੋਣਾ ਮੇਰੇ ਬਿਨਾਂ, ਕਿਉਂਕਿ ਪਾਣੀ ਕੱਸੀ ਦੇ ਹੁਣ ਮਿਲੇ ਇੱਕ ਦੋ, ਇਹ ਤੋਂ ਪਹਿਲਾਂ ਤਾਂ ਪਾਣੀਆਂ ਦਾ ਬੁਰਾ ਹਾਲ ਹੀ ਸੀ, ਫਿਰ ਕਣਕਾਂ ਕੁਣਕਾਂ ਵੱਢੀਆਂ ਗਈਆਂ ਹੁਣ। ਬੱਲੇ ਬਾਬਾ, ਲੱਗ ਗਿਆ ਪਾਣੀ ਬਈ। ਓਕੇ ਜੀ। ਆਪਣਾ ਬਾਬੇ ਹੁਣ ਇੱਥੇ ਚੱਕ ਕੇ ਟਾਂਗਰ ਤੂੜੀ ਤਾੜੀ ਲਾਵਾਂਗੇ ਯਾਰ। ਮੱਕੀ ਦੀ ਬਾਬਾ ਕਰੇ ਕਿਰਪਾ, ਚੰਗੀ ਚੰਗੀ ਹੋਵੇ ਜਦੋਂ ਨੇੜੇ ਜਾਈਏ। ਕੇਰਾਂ ਤਾਂ ਦੂਰੋਂ ਦਿਖ ਰਹੀ ਆ, ਠੀਕ ਹੈ, ਏਰੀਏ ਦੀ ਸ਼ਾਨ ਲੱਗ ਰਹੀ ਹੈ। ਬੱਲੇ ਆਹ ਟਾਂਗਰ ਚੱਕਣਾ ਆਪਾਂ ਪਹਿਲੋਂ ਪਹਿਲ ਇੱਥੇ ਸਟਾਰਟ ਸਟਾਰਟਿੰਗ ਕਰਦੇ। ਉਹ ਮੱਕੀ ਕਮਜ਼ੋਰ ਆ, ਉਹਦੇ ਤਾਂ ਪੱਲੇ ਹੀ ਕੁਛ ਨਹੀਂ। ਉਹ ਤਾਂ ਯਾਰ ਜਮਾਂ ਹੀ ਰਹੀ ਪਈ ਆ ਸਰੋਂ ਵਾਲੀ ਤਾਂ। ਕੀ ਚੱਕਰ ਪੈ ਗਿਆ? ਹੋਰ ਜਵਾਰੀ ਵਾਧੂ ਐ ਰਾਜ ਰਾਜ ਲੱਗਣ ਦੇ ਪਾਣੀ ਕੁਛ ਨਹੀਂ ਹੁੰਦਾ। ਘੰਟਾ ਊਂ ਤਾਂ ਆਪਣਾ ਹੀ ਵਧਣਾ, ਉਹ ਵਿਚਾਰੇ ਦਾ ਹਰਪ੍ਰੀਤ ਦਾ ਫਾਇਦਾ ਹੋ ਜਾਊਗਾ, ਉਹਨੇ ਲਾਉਣੀ ਮੱਕੀ, ਉਹਨੂੰ ਦੋ ਘੰਟੇ ਬਣ ਗਏ, ਘੰਟਾ ਸਾਡਾ ਵੱਧ ਜਾਣਾ ਕੋਈ। ਆ ਮੰਜਾ ਉਹਦੇ ਦਾ ਪਿਆ, ਇਹ ਧਰ ਲਿਆ ਹਾਂ ਯਾਰ, ਕੋਈ ਲੈ ਜਾਊਗਾ ਇੱਥੋਂ।
ਉਹ ਤਾਂ ਹੀ ਮੈਂ ਗਿਆ ਨਹੀਂ ਕਰਕੇ ਸਿੱਧਾ ਮੈਂ ਯਾਰ
ਇਹ ਤਾਂ ਠੀਕ ਆ ਯਾਰ ਮੱਕੀ ਹਨਾ। ਕੋਈ ਆ ਸੂਰ ਸਾਰ ਦਾ ਕੋਈ ਨੁਕਸਾਨ ਤਾਂ ਨਹੀਂ ਹਜੇ ਤਾਈਂ? ਨਹੀਂ ਹਜੇ ਤਾਈਂ ਤਾਂ ਨਹੀਂ। ਐ ਨੂੰ ਚੱਕਰ ਪਿਆ ਵਾ। ਇਹ ਥੋੜੀ ਜਿਹੀ ਬਾਹਲੀ ਕੰਡ ਮਰੇ ਚੱਲੀ ਹਨਾ। ਇਹਦੇ 'ਚ ਤਾਂ ਯਾਰ ਗੰਦ ਵੀ ਹੋਊਗਾ ਨਾ ਸਰੋਂ ਵਾਲੀ ਕਰਕੇ। ਹੁਣ ਉੱਠ ਖੜੂਗੀ ਹੁਣ, ਸਪਰੇਅ ਸਪਰੂ ਨਹੀਂ ਵੱਜੀ, ਚਲ ਮਾਰ ਦੇਣਾ। ਇਹਦੇ ਹਾਲਾਤ ਆ ਵਿਚਾਰੀ ਦੇ ਯਾਰ, ਆਹ ਕੀ ਹਾਲ ਹੋ ਗਿਆ ਲੈ। ਆਏਂ ਆਪਦੇ ਬਿਨਾਂ ਕੰਮ ਨਹੀਂ, ਉੱਥੇ ਰਹਿ ਜਾਂਦੇ ਆ। ਇੱਕ ਗੇੜਾ ਹੀ ਵੱਜ ਜਾਂਦਾ ਨਾ ਇਹਦਾ, ਅੱਜ ਨੂੰ ਮੂੰਹ ਹੋਰ ਹੋਣਾ ਸੀ। ਚਲੋ ਕੋਈ ਨਹੀਂ, ਗਾਂਹ ਨੂੰ ਅਕਲ ਆ ਗਈ, ਗਾਂਹ ਨੂੰ ਬੰਦੇ ਵੱਧ ਕੰਮ ਵੀ ਵੱਧ।
ਲਓ ਜੀ ਮਿੱਤਰ ਪਿਆਰੇ, ਮਸ਼ੀਨ ਦੇ ਬਲੇਡ ਬਲੂਡ ਬਦਲੀ ਜਾਂਦੇ ਆ ਡਰਾਈਵਰ ਸਾਹਿਬ ਆਪਣੇ, ਤੇ ਉਹਨੇ ਮੈਂ ਚੱਲ ਮੱਕੀ ਨੂੰ ਗੇੜਾ ਮਾਰ। ਜਿਹੜਾ ਸਵਾਦ ਯਾਰ ਵਾਕਈ ਹਨਾ ਉਲਟ ਫਸਲ ਨਾਲੋਂ ਆ। ਹੁਣ ਸਾਰੇ ਖੇਤਾਂ 'ਚ ਗਰਮੀ ਗਰਮੀ ਬੁਰੇ ਹਾਲ। ਹੁਣ ਜੋ ਇੱਧਰ ਵੇਹਣੇ ਆ ਸਵਾਦ ਆਉਂਦਾ ਕਿ ਨਹੀਂ। ਮਹਾਰਾਜ ਦੀ ਕਿਰਪਾ ਨਾਲ ਚੱਲ ਵਧੀਆ ਖੜੀ ਆ, ਅੱਗੇ ਵੀ ਚੰਗੀ ਰਵੇ। ਤੇ ਵੀ ਉਲਟ ਚੀਜ਼ ਜਿਵੇਂ ਹੁਣ ਆਲੂ ਲਾਉਂਦੇ ਸੀ, ਆਲੂ ਵਾਲੀ ਫਸਲ ਦਾ ਵੀ ਖਣੀ ਤਾਂ ਨਵੀਂ ਆ ਹਜੇ ਫਸਲ, ਤਾਂ ਚਾਅ ਜਿਹਾ ਪੂਰਾ ਹੀ ਆਉਂਦਾ। ਹੁਣ ਇਹਨੂੰ ਗੇੜਾ ਮਾਰਨ ਦਾ ਹੀ ਸਵਾਦ ਆਉਂਦਾ। ਲੈ ਮੈਂ ਯਾਰ ਗੇੜੇ ਗੂੜੇ ਮਾਰ ਮੱਕੀਆਂ ਨੂੰ, ਉਹ ਦੂਜਾ ਬੇਲੀ ਵੀ ਗਿਆ ਮੱਕੀ ਨੂੰ ਗੇੜਾ ਮਾਰਨਾ। ਮਸ਼ੀਨ ਦਾ ਹੁਣ ਆਪਦਾ ਟਾਂਗਰ ਚੱਕਣਾ ਆਪਾਂ, ਆਰਾਮ ਨਾਲ ਹੀ ਚਲਾਵਾਂਗੇ ਅੱਜ। ਹੱਥ ਨੂੰ ਹੱਥ ਨੇ ਉੱਥਨੇ ਭਰਾਂਗੇ ਕੇਰਾਂ। ਬਲੇਡ ਬਲੂਡ ਬਦਲਦੇ ਆ, ਬਲੇਡ ਤਕਰੀਬਨ ਸਾਰੇ ਹੀ ਬੇਕਾਰ ਹੋ ਗਏ, ਸਾਈਡ ਬਦਲਦੇ ਆ ਉਹਨਾਂ ਦੀ। ਤੇ ਉਹ ਗੱਲ ਆ ਵੀ ਆ ਹੁਣ ਇੱਧਰ ਤਾਂ ਖਾਂਦੇ ਆ ਵਾਹਣ, ਇੱਧਰ ਵੇਖ ਕੇ ਰੂਹ ਖੁਸ਼ ਹੁੰਦੀ ਆ। ਤਾਂ ਟਾਂਗਰ ਜਾਣੀ ਹੋਰ ਹੀ ਫੀਲਿੰਗ ਤੁਸੀਂ ਸਮਝ ਹੀ ਸਕਦੇ ਆ ਗਰਮੀ ਵਾਲੀ ਆਉਂਦੀ ਹੈ। ਇੱਧਰ ਵੇਖ ਕੇ ਹਰਿਆਲੀ ਮੱਥੇ ਲੱਗਦੀ ਹੈ। ਇੱਧਰੋਂ ਨਰਮ ਰਹਿ ਗਏ ਮੱਥੇ ਨਾ, ਪਾਣੀ ਦੀ ਕਮੀ ਰਹਿੰਦੀ ਹੋਣੀ ਹੈ। ਚਲੋ ਕੋਈ ਨਹੀਂ, ਹੁਣ ਕੱਢਾਂਗੇ ਪਾਣੀ ਵਾਲੀ ਕਸਰ ਇਹਦੀ। ਆ ਯਾਰ ਬੰਦਿਆਂ ਦੇ ਨਾ ਸਾਡੇ ਮਨ ਮਰਜ਼ੀ ਬਾਅਦ ਚ ਬਾਹਲੀ ਕਰਦੇ, ਇੱਕ ਦਿਹਾੜੀ ਆ ਬੰਦਾ ਆਪਣਾ। ਜਿਹੜਾ ਆਹ ਔਰਾ ਏ ਉਧਰੋਂ ਸਿਰੇ ਵਾਲੀ ਜਿਹੜੀ ਖਾਲੀ ਐ ਸਾਰੀ ਉਧਰੋਂ ਲੱਗਦੀ ਐ, ਅੱਡ ਲਾਉਣੀ ਪੈਂਦੀ ਐ। ਇਹਦੇ ਕਨੈਕਸ਼ਨ ਕੱਟਦੇ, ਜਿਵੇਂ ਮੇਰੇ ਛੱਡੇ ਸੀ ਉਹ ਨਹੀਂ ਬਦਲਤੇ ਹੋਣੇ ਆ ਮਾਂ ਦੇ ਪੁੱਤਾਂ ਨੇ। ਤੇ ਆਹ ਵੇਖ ਲਓ, ਆ ਸਾਰੇ ਬੂਟੇ ਸੁੱਕ ਗਏ ਥੱਲੇ, ਹੋਰਾ ਹੀ ਖਤਮ ਕਰਤਾ ਨਾ। ਲੈ ਐਂ ਥੋੜੇ ਲੱਲੂ ਗਾਣਾ ਇਹਨਾਂ ਦੇ, ਐਂ ਨੁਕਸਾਨ ਹੁੰਦਾ ਮੇਰਾ ਥੋੜਾ ਜਿਹਾ ਚੁੱਪ ਚੁੱਪ ਚ ਹੀ।
ਬਾ ਕਹਿੰਦਾ ਅਸੀਂ ਵੀ ਸੱਚ ਇਹ ਵੇਖਿਆ ਨਹੀਂ, ਅਸੀਂ ਵੀ ਅੱਜ ਹੀ ਆਏ ਆ ਤੇ ਵੇਖ ਕੇ ਦੱਸਦੇ ਢੇਰੀ ਤੇ ਫਿਰ ਤੁਹਾਨੂੰ।
ਔਰ ਹੁਣੇ ਦੱਸਦੇ ਆ, ਰੋਕ ਲਾ ਵੇ ਬਈ ਆਪਣੀ ਐ, ਵਿੱਚੋਂ ਉਹੀ ਅੱਧੀ ਗਾਲੀ ਆ।
ਠੀਕ ਆ, ਆਹ ਤਾਂ ਸਹੀ ਆ ਯਾਰ ਫਿਰ। ਚੱਲ ਕੋਈ ਨਹੀਂ ਬਾਈ, ਮੈਂ ਕਰਦਾ ਤੁਹਾਨੂੰ।
ਗਿਆਰਾਂ ਸੌ ਇੱਕ ਵੀ ਖੜਾ ਜੰਦਰਾ, ਪਤਾ ਨਹੀਂ ਕਿੱਥੇ ਮਿੱਟੀ ਆ। ਸਾਡੇ ਡਾਕਟਰ ਸਾਹਿਬ ਕਿੱਧਰ ਗਏ?
ਬੋਲ ਗਣੀ ਜਾਂਦੇ ਆ ਭਾਈ ਦੰਦਰ ਜਾਇਜ਼ ਹੀ ਆ ਯਾਰ।
ਆ ਯਾਰ ਉੱਤੇ ਹੀ ਲਾਤੀ ਯਾਰ ਹਨਾ। ਆਹ ਤਾਂ ਸਾਲੇ ਪੂਰੀ ਕਾਲੀ ਐ, ਐਨੀ ਇੰਨੀ ਸਹੀ ਆ।
ਆਹ ਤਾਂ ਯਾਰ ਫਿਰ ਸਹੀ ਆ।
ਹਾਂ ਉਹ ਉਧਰੋਂ ਵੀ ਕਾਲੀ ਐ, ਇੱਕ ਤਾਂ ਲਾਹ ਉਵੇਂ ਲਈ ਨਾ। ਇਹਨੂੰ ਕੀ ਹੋ ਗਿਆ ਯਾਰ? ਲੈ
ਇਹਦੇ ਨਾਲ ਪੰਜਾਹ ਰੁਪਏ ਦੇ ਹਿਸਾਬ ਨਾਲ ਆਪਾਂ ਚੁਕਾ ਲਾਂਗੇ।
ਆਹ ਤਾਂ ਯਾਰ ਹਾਏ ਓਏ ਕਮਾਲ ਹੀ ਹੋਈ। ਚੱਕਰ ਕੀ ਪਿਆ ਯਾਰ? ਤੂੰ ਕੀ ਦਲਜੀਤ ਦੋਸਾਂਝ ਵਾਂਗੂ ਆ ਦਸਤਾਨੇ ਪਾਏ ਆ ਹੈਂ, ਕਲਾਕਾਰਾਂ ਵਾਂਗੂ?
ਐ ਬਾਤ
ਆਹ ਕੀ ਹੋ ਗਿਆ ਯਾਰ ਮਾਮਾ? ਨਹੀਂ ਉੱਤੇ ਉੱਤੇ ਹੀ ਆਈ ਐ, ਵਿੱਚ ਵਿੱਚ ਹੀ ਐ।
ਆਹ ਤੇਰੇ ਸਹੀ ਆ ਏ।
ਹੂੰ
ਇਹ ਜਿਹੜੀ ਮਗਰੋਂ ਵੱਢੀ ਉਹ ਆ,
ਹਾਂ ਸਾਰੀ ਉਹਦੇ ਮਗਰੋਂ ਵੱਡੇ ਆਪਾਂ ਹੈਂ,
ਆਹ ਤਾਂ ਨਹੀਂ ਚੱਲਣੀ ਬਈ, ਆਹ ਤਾਂ ਨਹੀਂ ਚੱਲਣੀ।
ਇਹ ਤਾਂ ਵਿੱਚ ਟਪਾਉਣੀ ਪਊ ਦੂਜੂ ਹਨਾ ਦੋ ਨੂੰ। ਆਹ ਹੁਣ ਐ ਨਹੀਂ ਨਾ ਪਤਾ ਯਾਰ,
ਉਹ ਤਾਂ ਪਤਾ ਨਹੀਂ ਲੱਗਦਾ।
ਉਹ ਅੱਸੀ ਜੀ ਤੇ ਨਾ ਠੋਕ ਲਈ ਬਾ, ਮੈਨੂੰ ਤਾਂ ਉਹ ਦਿਸੀ ਜਾਂਦੀ ਇੱਧਰਲੀ ਪੌੜੀ ਦੀ।
ਲੰਘ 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 ਲੰਘ।
ਤਿੰਨ ਕਿੱਲੇ ਨੀ ਤੇਰੀ ਖਰਾਬ
ਤਿੰਨ ਕਿੱਲੇ ਲਈ ਹੋਣੀ ਦਾ।
ਆਪਣੇ ਵਾਂਗੂ ਹੀ ਆ ਬਈ।
ਇਹਦੇ ਉੱਤੋਂ ਉੱਤੋਂ ਹੀ ਬੌਂਡਲਾਂ ਹੀ ਖਰਾਬ ਆ।
ਹਾਂ, ਆਹੀ ਤਾਂ ਹੁਣ ਮੂੰਹ ਬਣਾਈਆਂ ਖਰਾਬ ਆ ਯਾਰ।
ਮੂੰਹ ਵਾਲੀਆਂ ਹੀ ਖਰਾਬ ਆ।
ਆਵੇ ਮੂੰਹ ਨੀ ਨਾ, ਮੂੰਹ ਨੀ
ਹਾਂ, ਮੂੰਹ
ਮੈਂ ਤਾਂ
ਦਾਗੇ
ਵਾਲੀਆਂ ਖਰਾਬ ਨੇ, ਇਹਦੀਆਂ ਵੀ ਘੱਟ
ਨਾ ਆਪਾਂ ਆਟਾ
ਸਾਲਾ
ਕਰ।
ਪੀਸ ਪੀਸ ਨਾ ਵੇਚ ਦਈਏ, ਆਟਾ ਪੀਸ ਪੀਸ ਨਾ ਵੇਚ ਦਈਏ ਆਪਾਂ।
ਤੂੜੀ ਵਾਲੀ ਚ ਫਿਰਦੇ, ਨੌਆਂ ਦਾ ਹਾਲ ਵੇਖ।